ਰੱਬ ਕੀ ਹੈ?
ਰੱਬ ਪਿਆਰ ਆ, ਜਿਹੜਾ ਸਾਰਿਆਂ 'ਚ ਆ, ਸਾਰਿਆਂ 'ਚ ਵਸਦਾ, ਕਣ ਕਣ 'ਚ ਰਮਿਆ ਹੋਇਆ। ਉਹਨੂੰ ਜਿੱਧਰ ਦੇਖੋ, ਉੱਧਰ ਦਿਸਦਾ। ਮੈਨੂੰ ਤੁਹਾਡੇ 'ਚ ਨਜ਼ਰ ਆਉਂਦਾ, ਭਾਜੀ ਨਜ਼ਰ ਆਉਂਦਾ, ਦਰਖਤਾਂ 'ਚ ਨਜ਼ਰ ਆਉਂਦਾ, ਸਾਰੇ ਪਾਸੇ ਨਜ਼ਰ ਆਉਂਦਾ। ਉਹਦੀ ਖੂਬਸੂਰਤੀ ਆ ਸਾਰੇ ਪਾਸੇ। ਉਹ ਆਪਣੀ ਕੁਦਰਤ ਬਣਾ ਕੇ ਆਪ ਉਹ 'ਚ ਵਸਿਆ ਹੋਇਆ, ਰਮਿਆ ਹੋਇਆ, ਕਣ ਕਣ 'ਚ। ਉਹ ਮੈਨੂੰ ਲਈ ਫਿਰਦਾ, ਸਵਾਸਾਂ 'ਚ ਪਤਾ ਲੱਗਦਾ। ਇੱਥੇ ਸੱਟ ਲੱਗ ਗਈ, ਉਹਨੇ ਭਰਤਾ ਆਪਣੇ ਆਪ, ਹੈ ਨਾ? ਏਜਿੰਗ ਪ੍ਰੋਸੈਸ ਮੇਰੀ ਪਿਛਲੇ ਮੈਂ ਕਿੰਨੇ ਇੱਕੋ ਹੀ ਸਰੀਰਕ ਢਾਂਚੇ ਦੇ ਵਿੱਚ ਤੁਸੀਂ ਬਚਪਨ ਦੀ ਫੋਟੋ ਆਪਣੀ ਦੇ ਤੁਹਾਡੇ ਨਾਲ ਹੁਣ ਦੀ ਕੰਵਰਜੋਤ ਨਾਲ ਮੈਚ ਹੀ ਨਹੀਂ ਕਰਨੀ, ਕਿਉਂਕਿ ਉਹ ਤਾਂ ਰਿਹਾ ਹੀ ਨਹੀਂ, ਉਹ ਤਾਂ ਖਤਮ ਹੋ ਗਿਆ। ਉਹ ageing process every day, every minute, every second cells dead cell ਹੁੰਦੇ ਜਾਂਦੇ ਆ ਤੁਹਾਡੇ, ਖਤਮ ਹੁੰਦੇ ਜਾਂਦੇ ਆ, ਨਵਾਂ ਬੰਦਾ ਬਣਦਾ ਜਾਂਦਾ, ਠੀਕ ਹੈ ਕਿ ਨਹੀਂ? ਤੇ ਉਹ ਜਿਵੇਂ ਬਣਦਾ ਜਾਂਦਾ, ਉਹਦੀ ਸ਼ਕਲ ਵੀ ਚੇਂਜ ਹੁੰਦੀ ਜਾਂਦੀ ਹੈ। ਬਜ਼ੁਰਗ ਹੋ ਕੇ ਤੁਸੀਂ ਬਿਲਕੁਲ ਡਿਫਰੈਂਟ, ਹੁਣ ਨਾਲ ਮੈਚ ਹੀ ਨਹੀਂ ਕਰਨੇ, ਹੈ ਨਾ? ਕਿਉਂਕਿ ਹੁਣ ਵਾਲਾ ਰਹਿਣਾ ਨਹੀਂ, ਉਹਨੇ ਖਤਮ ਹੋ ਜਾਣਾ। ਅਸੀਂ ਐਵਰੀ ਸੈਕਿੰਡ ਮਰ ਰਹੇ ਹਾਂ ਤੇ ਐਵਰੀ ਸੈਕਿੰਡ ਖਿਣ ਖਿਣ ਭੁੱਲਣ ਹਾਰ। ਆਪਾਂ ਖਿਣ ਖਿਣ ਆਪਣੇ ਸੋਚ ਦੇ ਮੁਤਾਬਕ ਮਨ ਬਚ ਕਰਮ, ਅਸੀਂ ਮਨ ਦੇ ਪ੍ਰਤੀ ਵੱਖਰੇ ਕਰਮ ਕਰਦੇ ਹਾਂ ਤੇ ਆਪਣੇ ਸਰੀਰਕ ਰੂਪ 'ਚ ਵੱਖਰੇ ਕਰਮ ਕਰਦੇ ਹਾਂ ਤੇ ਬਚਨਾਂ ਦੇ ਪੱਖ ਤੋਂ, ਜ਼ੁਬਾਨ ਦੇ ਪੱਖ ਤੋਂ ਵੱਖਰੇ ਕਰਮ ਕਰਦੇ ਹਾਂ ਤੇ ਸਾਰੇ ਕਾਊਂਟ ਹੁੰਦੇ। ਤੇ ਪਰਮਾਤਮਾ ਜਿਹੜਾ ਉਹ, ਉਹਨੇ ਹਰ ਚੀਜ਼ ਦਾ ਰਿਜ਼ਲਟ ਬਣਾ ਕੇ ਤੁਹਾਡੇ ਹੱਥ 'ਚ ਦਿੱਤਾ। ਤੁਹਾਨੂੰ ਸਹੀ ਗਲਤ ਦੀ ਚੁਆਇਸ ਤੁਹਾਡੇ ਹੱਥ 'ਚ ਸੁਤੰਤਰ ਰੱਖਿਆ ਤੇ ਉਹਦਾ ਰਿਜ਼ਲਟ ਆਪਣੇ ਹੱਥ 'ਚ ਰੱਖਿਆ।
ਕਈ ਲੋਕ ਇਹ ਵੀ ਕਹਿ ਦਿੰਦੇ ਰੱਬ ਹੈ ਹੀ ਨਹੀਂ।
ਦੇਖੋ, ਹੁਣ ਦੁੱਧ ਦੇ ਵਿੱਚ, ਦੁੱਧ ਨੂੰ ਆਪਾਂ ਕਰਾਂਗੇ, ਉਹ 'ਚ ਮੱਖਣ ਨਜ਼ਰ ਤਾਂ ਨਹੀਂ ਆਉਂਦਾ, ਕੱਢਣਾ ਪੈਂਦਾ ਨਾ, ਖੋਇਆ ਵੀ ਕੱਢਣਾ ਪੈਂਦਾ, ਹੈ ਨਾ? ਤੇ ਉਸੇ ਤਰ੍ਹਾਂ ਜਿਹੜੇ ਰੱਬ ਦੀ ਬੰਦਾ ਗੱਲ ਕਰ ਰਿਹਾ, ਉਹਦੀ ਆਪਣੀ ਐਕਚੁਅਲ 'ਚ ਔਕਾਤ ਕੀ ਆ, ਉਹਨੂੰ ਪਹਿਲਾਂ ਇਹ ਦੇਖਣਾ ਪੈਣਾ। ਉਹ ਤਾਂ ਸਰੀਰ ਨੂੰ ਆਪਣੇ ਆਪ ਨੂੰ ਮੰਨਿਆ ਫਿਰਦਾ ਆ, ਉਹਨੂੰ ਇਹ ਨਹੀਂ ਪਤਾ ਕਿ ਮੈਂ ਕੌਣ ਆ। ਉਹ ਜਦੋਂ ਸਰੀਰ ਚੋਂ ਬਾਹਰ ਨਿਕਲੂ, ਉਦਣ ਉਹ ਰੱਬ ਦੀ ਗੱਲ ਕਰੇ ਵੀ ਰੱਬ ਨਹੀਂ ਹੈਗਾ, ਫਿਰ ਤਾਂ ਮੈਂ ਗੱਲ ਮੰਨਾਂ। ਸਰੀਰ ਵਾਲਾ ਬੰਦਾ ਜਿਹੜਾ ਆਹ ਕਹਿ ਰਿਹਾ ਵੀ ਰੱਬ ਨਹੀਂ ਹੈਗਾ, ਇਹਦਾ ਮੇਰੇ ਤੇ ਕੋਈ
ਤੁਸੀਂ ਵੀ ਤਾਂ ਸਰੀਰ ਵਾਲੇ ਬੰਦੇ ਹੀ ਹੋ ਜਿਹੜੇ ਕਹਿ ਰਹੇ ਹੋ
ਬਿਲਕੁਲ ਹੈਗਾ, ਪਰ ਮੈਨੂੰ ਉਸ ਚੀਜ਼ ਦਾ ਬੌਧਿਕਤਾ ਦਾ ਗਿਆਨ ਹੋਇਆ ਨਾ ਜਦੋਂ ਉਹਦੇ ਨਾਲ ਜੁੜਿਆ। ਤੁਸੀਂ ਜੁੜ ਜਾਓ, ਤੁਹਾਨੂੰ ਵੀ ਪਤਾ ਲੱਗੇਗਾ।
ਤੁਹਾਨੂੰ ਕਿੱਦਾਂ ਗਿਆਨ ਹੋਇਆ?
ਗਿਆਨ ਉਹਦੇ ਨਾਲ ਜੁੜਨ ਨਾਲ ਹੁੰਦਾ, ਉਹਦੀ ਸੰਗਤ ਦੀ ਸੇਵਾ ਕਰਕੇ ਹੁੰਦਾ, ਉਹਦਾ ਨਾਮ ਜਪਣ ਨਾਲ ਹੁੰਦਾ, ਅੰਮ੍ਰਿਤ ਵੇਲਾ ਕਰਨ ਨਾਲ ਹੁੰਦਾ, ਪਰਮਾਤਮਾ ਦਾ ਨਾਮ ਜਪੇ ਤੇ ਹੁੰਦਾ, ਇੱਦਾਂ ਨਹੀਂ ਹੁੰਦਾ। ਹਾਂ, ਇੰਨਾ ਜ਼ਰੂਰ ਹੈ ਬਈ ਤੁਸੀਂ ਜਿਹਦੇ ਨਾਲ ਸਾਂਝ ਪਾ ਰਹੇ ਆ, ਹੁਣ ਉਹ ਆਪਣੇ ਸਰੀਰਕ ਮਾਹੌਲ ਕਰਕੇ ਕਿਸੇ ਅੱਡ ਸੱਭਿਅਤਾ, ਅੱਡ ਮਾਹੌਲ, ਅੱਡ ਪ੍ਰਜਾਤੀ, ਅੱਡ ਬੋਲੀ ਦੇ ਵਿੱਚ ਆਇਆ ਹੋ ਸਕਦਾ, ਬਟ ਇਹ ਉਹਦੇ ਤੇ ਬੜਾ ਤਗੜਾ ਇਫੈਕਟ ਕਰਦਾ ਕਿ ਜਿੱਦਣ ਉਹ ਕਿਸੇ ਸਹੀ ਬੰਦੇ ਦੀ, ਧਰਮੀ ਬੰਦੇ ਦੀ ਪਹੁੰਚ 'ਚ ਆਵੇ ਤੇ ਉੱਦਣ ਤੋਂ ਉਹਦਾ ਨਾਮ ਜਪਣਾ ਉਹਨੇ ਸ਼ੁਰੂ ਕਰੇ ਤੇ ਪਿਛਲੇ ਜਨਮਾਂ 'ਚ ਉਹਨੇ ਕਾਫੀ ਨਾਮ ਜਪਿਆ ਹੋਵੇ ਤੇ ਉਹਦਾ ਸਿਰਫ 10 ਵਾਰ ਪਰਮਾਤਮਾ ਦਾ ਨਾਮ ਲੈਣਾ ਰਹਿੰਦਾ ਹੋਵੇ, ਠੀਕ ਹੈ, ਉਹਨੇ 10 ਵਾਰ ਲਿਆ, ਉਹਨੇ ਨਾਲ ਹੀ ਜੁੜ ਜਾਣਾ।
ਹੂੰ
ਤੇ ਆਪਣਾ ਕੀ ਪਤਾ ਆਪਣੀ ਕਿੰਨੀ ਮੈਲ ਲੱਗੀ, ਆਪਾਂ ਨੂੰ ਕਿੰਨਾ ਜਪਣਾ ਪੈ ਰਿਹਾ ਤਾਂ ਉਨੀ ਦੇਰ। ਇਸੇ ਵਾਰ ਕਈ ਵਾਰ ਕੀ ਹੁੰਦਾ, ਉਸਤਾਦ ਨਾਲੋਂ ਚੇਲੇ ਉਹਦੇ ਨਾਲ ਉੱਪਰ ਵੱਧ ਜਾਂਦੇ ਆ।
ਹੂੰ
ਠੀਕ ਹੈ, ਜ਼ਿਆਦਾਤਰ ਹੁੰਦਾ। ਹੁਣ ਬੜੇ ਉਸਤਾਦ ਨੇ, ਸਿੰਗਰ ਨੇ, ਪਰ ਉਹਨਾਂ ਦਾ ਕੋਈ ਨਾਮ ਹੀ ਨਹੀਂ, ਪਰ ਉਹਨਾਂ ਦੇ ਚੇਲੇ ਜਿਹੜੇ ਜ਼ਿਆਦਾ ਅੱਗੇ ਨਿਕਲੇ ਹਨਾ, ਕਿਉਂਕਿ ਜਿਹੜੀ ਚੇਤਨਾ ਉਹਨੇ ਪਿਛਲਾ ਕੀ ਕਮਾਇਆ ਇਹ ਡਿਪੈਂਡ ਕਰਦਾ, ਪਿਛਲਾ ਕੀ ਕਮਾਇਆ, ਪਿਛਲੀ ਚੇਤਨਾ।
ਬੜੀ ਵਾਰੀ ਹੂੰ ਚੇਲੇ ਜ਼ਿਆਦਾ ਅੱਗੇ ਨਿਕਲਣ। ਹੂੰ।
ਹੁਣ ਜੋ ਤੁਸੀਂ ਹੁਣ ਕਮਾ ਰਹੇ ਹੋ ਇਹ ਤੁਹਾਡਾ ਲਾਸਟ ਚੇਤਨਾ ਤੇ ਉਹੀ ਨਿਕਲਣਾ, ਉਧਰ ਨੂੰ ਹੀ ਸੁਰਤ ਹੋਣੀ ਆ, ਜਿੱਧਰ ਨੂੰ ਸੁਰਤ ਹੋਈ ਤੁਹਾਡਾ ਅਗਲਾ ਰਾਹ ਉਧਰ ਨੂੰ ਤੈਅ ਹੋ ਜਾਣਾ।
ਨਾਮ ਸਿਮਰਨ ਅਭਿਆਸ ਕੀ ਹੈ? ਲੋਕੀ ਕਈ ਕਹਿੰਦੇ ਆ ਵੀ ਅਸੀਂ ਸਿਮਰਨ ਕਰਦੇ ਆ, ਅਸੀਂ ਸਾਡਾ ਦਸਮ ਦਵਾਰ ਜਿਹੜਾ ਖੁੱਲ ਜਾਂਦਾ, ਅਸੀਂ ਜਿਹੜਾ ਆਪਣਾ ਸਰੀਰ ਹੀ ਛੱਡ ਦਿੰਦੇ ਆ। ਕੀ ਇਹ ਸੱਚ ਹੁੰਦਾ ਅਸਲ ਦੇ ਵਿੱਚ?
ਐਕਚੁਅਲ 'ਚ ਕੀ ਹੁੰਦਾ, ਅੱਡ ਅੱਡ ਅਨੁਭਵਤਾ ਆ, ਅੱਡ ਅੱਡ।
ਹੂੰ
ਹੁਣ ਗੁਰਬਾਣੀ ਦਾ ਵੀ ਜਿਹੜਾ ਨਾ, ਮੈਂ ਗੁਰਬਾਣੀ ਦੀ ਜੇ ਕਹਾਂ ਵੀ ਮੈਂ ਉਹਨੂੰ ਕਥਾ ਕਰ ਲਵਾਂ, ਇਹ ਅਕੱਥ ਕਹਾਣੀ, ਉਹਨੂੰ ਕਥਿਆ ਨਹੀਂ ਜਾ ਸਕਦਾ।
ਹੂੰ
ਪਰ ਮੈਂ ਸਮੁੰਦਰ ਦੇ ਕਿਸ ਤਲ ਤੱਕ ਖੜਾ ਹੋਇਆ, ਸਮੁੰਦਰ ਦੀ ਪਹਿਲਾਂ ਕਿਨਾਰੇ 'ਤੇ ਖੜਾ ਹੋਇਆ ਤਾਂ ਮੇਰੇ ਪੈਰਾਂ ਤੱਕ ਆ ਸਮੁੰਦਰ ਮੇਰੀ ਪਰਿਭਾਸ਼ਾ ਮੁਤਾਬਕ।
ਹੂੰ
ਜੇ ਗੋਡਿਆਂ ਤੱਕ ਅੰਦਰ ਗਿਆ ਤਾਂ ਮੈਂ ਕਹਿੰਦਾ ਸਮੁੰਦਰ ਗੋਡਿਆਂ ਗੋਡਿਆਂ ਤੱਕ ਆ, ਝੂਠ ਨਹੀਂ ਬੋਲ ਰਿਹਾ ਨਾ। ਤੇ ਜੇ ਮੈਂ ਉਹਦੇ ਵਿੱਚ ਗੋਤਾ ਮਾਰੂ, ਮੈਂ ਕਹਿੰਦਾ ਉਹਦਾ ਵਿਸ਼ਾਲ ਹੈ। ਉਸੇ ਤਰੀਕਾ ਪਰਮਾਤਮਾ ਨਾਲ ਜੁੜਨ ਵਾਲਿਆਂ ਦੀ ਅਨੁਭਵਤਾ ਵੀ ਬਿਲਕੁਲ ਵੱਖਰੀ ਵੱਖਰੀ ਹੁੰਦੀ ਆ, ਪਰ ਕੋਈ ਝੂਠ ਨਹੀਂ ਬੋਲ ਰਿਹਾ।
ਹੂੰ।
ਉਹਦੀ ਬੌਧਿਕਤਾ, ਉਹਦੇ ਅਵਸਥਾ ਦੇ ਮੁਤਾਬਕ ਉਹਦੀ ਜਿਹੜੀ ਕਹਿ ਦਈਏ ਉਹਦਾ ਐਕਸਪੀਰੀਅੰਸ ਆ, ਉਹ ਹਰ ਦੂਜੇ ਬੰਦੇ ਨਾਲੋਂ ਬਿਲਕੁਲ ਵੱਖਰੀ ਹੁੰਦੀ ਆ। ਠੀਕ ਹੈ। ਤੇ ਹੁਣ ਜਿਹੜੇ ਬੰਦੇ ਚਾਹੁੰਦੇ ਸਿਰਫ ਇਹ ਹੈ ਕਿ ਸ਼ਕਤੀਆਂ ਲੈਣੀਆਂ ਜਾਂ ਉਹ ਜਾਦੂ ਟੂਣਿਆਂ ਵਾਲੇ ਪਾਸੇ ਤੁਰੇ, ਕਈ ਜਣੇ ਜਾਦੂ ਸਿੱਖਣਾ ਚਾਹੁੰਦੇ ਹੁੰਦੇ ਆ, ਉਹ ਕਹਿੰਦੇ ਮੈਂ ਆਹ ਚੀਜ਼ ਗਾਇਬ ਕਰਕੇ ਦਿਖਾਵਾਂ, ਇਹ ਚਮਤਕਾਰ, ਉਹ ਇਹਨੂੰ ਹੀ ਚਮਤਕਾਰ ਮੰਨੀ ਫਿਰਦੇ ਆ।
ਇਹ ਚੀਜ਼ਾਂ ਹੁੰਦੀਆਂ ਨੇ,
ਬਿਲਕੁਲ ਸਭ ਕੁਝ ਹੁੰਦਾ ਆ।
ਮਤਲਬ ਕੁਛ ਵੀ ਗਾਇਬ ਕਰ
ਗੁਰਬਾਣੀ ਲਿਖਿਆ ਭੂਤ ਪ੍ਰੇਤ ਸੁਦਰ ਮਿਰਗਾਚ ਸਭ ਕੁਝ ਹੁੰਦਾ ਆ, ਸਭ ਕੁਝ ਹੈਗਾ। ਆਪਣੇ ਨਾਲੋਂ ਵੱਧ ਗਿਣਤੀ ਮਰਿਆਂ ਦੀ ਆਤਮਾਵਾਂ ਦੀ ਜ਼ਿਆਦਾ ਆ।
ਪਰ ਮਰਿਆ ਤੁਸੀਂ ਭੂਤ ਪ੍ਰੇਤ ਹੈਗੇ ਆ, ਪਰ ਜਿਵੇਂ ਤੁਸੀਂ ਕਹਿ ਰਹੇ ਹੋ ਜਾਦੂ ਹੁੰਦਾ ਵੀ ਕੋਈ ਬੰਦਾ ਤੁਹਾਡਾ ਫੋਨ ਪਿਆ, ਇਹਨੂੰ ਗਾਇਬ ਕਰਨਾ ਚਾਹੁੰਦਾ ਜਾਂ ਕਿਸੇ ਹੋਰ ਚੀਜ਼ ਨੂੰ ਇੱਥੋਂ ਗਾਇਬ ਕਰਨਾ ਚਾਹੁੰਦਾ, ਫਿਰ ਉਹ ਜਾਦੂ ਕਿੱਦਾਂ ਕਰੂਗਾ?
ਹਾਂ ਹਾਂ ਹਾਂ, ਬਿਲਕੁਲ ਸਭ ਕੁਝ ਹੁੰਦਾ, ਬਿਲਕੁਲ ਹੁੰਦਾ ਆ, ਸਭ ਕੁਝ ਹੁੰਦਾ ਆ।
ਹੁੰਦਾ ਸਭ ਕੁਛ।
ਇਹ ਅੱਡ ਅੱਡ, ਹਾਂ ਬਿਲਕੁਲ ਹੈਗਾ।
Magic is a real.
ਐਕਚੁਅਲ ਕੀ ਵਿਦਿਆਵਾਂ ਨੇ, ਪਰ ਉਸ ਵਿੱਦਿਆ ਤੱਕ ਤੁਹਾਡੀ ਡਿਪੈਂਡੈਂਸੀ ਰਹਿ ਜਾਂਦੀ, ਤੁਸੀਂ ਅੱਗੇ ਨਹੀਂ ਵੱਧ ਸਕਦੇ ਫਿਰ।
ਹੂੰ। ਤੁਹਾਨੂੰ ਉਹਦਾ ਹੀ ਸ਼ੌਂਕ ਚੜ੍ਹ ਜਾਂਦਾ,
ਹਾਂ, ਤੁਹਾਨੂੰ ਉਹ ਤੁਹਾਡੇ ਤੇ ਹੈਵੀ ਹੋ ਜਾਂਦੀ ਹੈ ਚੀਜ਼, ਉਹਨੂੰ ਪਾ ਸਕਦੇ।
ਫਿਰ ਤੁਸੀਂ ਰੱਬ ਨੂੰ ਨਹੀਂ ਪਾ ਸਕਦੇ।
ਠੀਕ ਹੈ। ਤੇ ਜਿਹਨੇ ਰੱਬ ਨੂੰ ਪਾਣਾ ਆ, ਉਹ ਇਹ ਸ਼ਕਤੀਆਂ ਤੋਂ ਇਹ ਚੀਜ਼ਾਂ ਪਿੱਛੇ ਤੁਰੀਆਂ ਫਿਰਦੀਆਂ। ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੇ, ਜੋ ਹਰ ਹਿਰਦੈ ਸਦਾ ਵਸਾਏ। ਹੁਣ ਇੱਥੇ ਹਰ ਵਰਡ ਯੂਜ਼ ਕੀਤਾ ਗੁਰਬਾਣੀ 'ਚ, ਹਨਾ।
ਹੂੰ
ਹਰ ਵਰਡ ਜ਼ਿਆਦਾਤਰ ਵਿਸ਼ਨੂੰ ਲਈ ਯੂਜ਼ ਕੀਤਾ ਗਿਆ ਹੈ।
ਹੂੰ।
ਆਮ ਲੋਕੀ ਤਾਂ ਹਰੀ ਉਹਨੂੰ ਮੰਨਦੇ ਆ ਨਾ, ਹਨਾ।
ਹਰੀ ਉਹਨੂੰ।
ਤੇ ਹੁਣ ਜੋ ਹਰ ਹਿਰਦੈ ਸਦਾ ਵਸਾਏ, ਜਿਹੜਾ ਉਸ ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ 'ਚ ਵਸਾ ਲੂਗਾ, ਉਹਨੂੰ ਆ ਕਰਮ ਕਾਂਡਾਂ ਵਾਲੀਆਂ ਚੀਜ਼ਾਂ ਦਾ ਲੋਭ ਨਹੀਂ ਨਾ, ਇਹ ਉਲਟਾ ਪਿੱਛੇ ਪਿੱਛੇ ਤੁਰੀਆਂ ਫਿਰਦੀਆਂ। ਜਿਵੇਂ ਮਾਇਆ ਜਿਹੜੀ ਹੈ, ਕਈ ਲੋਕੀ ਮਾਇਆ ਨੂੰ ਨਾ ਆਮ ਪ੍ਰਚਾਰਕ ਇਸ ਤਰੀਕੇ ਨਾਲ ਕਹਿ ਦਿੰਦੇ ਕਿ ਮਾਇਆ ਜਿਹੜੀ ਹੈ ਇਹ ਪੈਸਾ, ਪੈਸੇ ਨੂੰ ਹੱਥ ਲੈਣਾ। ਪੈਸਾ ਮਾਇਆ ਨਹੀਂ ਆ। ਮਾਇਆ ਜਿਹੜੀ ਹੈ ਇਹ ਵੱਖਰੀ ਹੈ ਤੇ ਪੈਸਾ ਜਿਹੜਾ ਗੁਜਰਾਨ ਹੈ, ਇਹ ਸੰਸਾਰੀ ਜੀਵਨ ਜੀਣ ਲਈ ਜ਼ਰੂਰੀ ਹੈ। ਜੇ ਪੈਸਾ ਨਹੀਂ ਹੋਊਗਾ, ਤੁਹਾਨੂੰ ਧਾਰਮਿਕ ਸਥਾਨ ਤੇ ਬੱਸ ਵਾਲਾ ਕੋਈ ਟਿਕਟ ਵੀ ਨਹੀਂ ਦਊਗਾ। ਸੱਚ ਹੈ ਨਾ? ਹੈਨਾ? ਤੁਹਾਡਾ ਘਰ ਦਾ ਖਰਚਾ ਨਹੀਂ ਚੱਲਣਾ। ਬੱਚੇ ਨੇ ਤਾਂ ਮੰਗਣਾ, ਉਹਨੂੰ ਤੁਸੀਂ ਲੱਖ ਚੋਲਾ ਪਾਇਆ ਹੋਵੇ, ਉਹਨੇ ਕਹਿਣਾ ਭਾਈ ਮੈਨੂੰ ਤਾਂ ਦਿਓ, ਪੈਸੇ ਦਿਓ।
ਮੈਂ ਤਾਂ ਪੈਸੇ ਦੇ।
ਜਨਾਨੀ ਨੇ ਵੀ ਮੰਗਣੇ ਆ, ਹਨਾ? ਸੋ ਇਹ ਪੈਸਾ ਗੁਜਰਾਨ ਹੈ। ਇਸ ਸਰੀਰਕ ਸੁਵਿਧਾਵਾਂ ਨੂੰ ਪੂਰਾ ਕਰਨ ਦੇ ਲਈ, ਇਹਦੇ ਲਈ ਤੁਹਾਨੂੰ ਕੋਈ ਨਾ ਕੋਈ ਕਾਰਜ ਕਰਨਾ ਪੈਂਦਾ, ਕਿਰਤ ਕਰਨੀ ਪੈਂਦੀ, ਉਹ ਜ਼ਰੂਰੀ। ਇਹ ਮਾਇਆ ਨਹੀਂ। ਮਾਇਆ ਕੀ? ਕਿਸੇ ਚੀਜ਼ ਦਾ ਜੁੜਾਵ ਆ। ਹੁਣ ਮੈਂ ਕਿਸੇ ਚੀਜ਼ ਨੂੰ, ਮੈਂ ਗੱਡੀ ਲੈ ਲਈ, ਮੇਰਾ ਉਹਦੇ ਨਾਲ ਇਹ ਹੋ ਗਿਆ, ਹਾਏ ਮੈਂ ਗੱਡੀ ਲੈ ਲਈ, ਮੇਰਾ ਬੜੀ ਖੁਸ਼ੀ ਹੋਵੇ, ਠੀਕ ਹੈ। ਪਰ ਜੇ ਉਹ ਗੱਡੀ ਮੇਰੀ ਗੁੰਮ ਗਈ, ਕੋਈ ਚੱਕ ਕੇ ਲੈ ਗਿਆ, ਤੇ ਮੈਨੂੰ ਉਹਦਾ ਦੁੱਖ ਹੋਵੇ, ਇਹ ਜੁੜਾਵ ਹੈ, ਇਹ ਮਾਇਆ ਆ।
ਇਹ ਮਾਇਆ।
ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਉ ਦੂਜਾ ਲਾਇਆ। ਜਿਹੜੀ ਮਾਇਆ ਤੁਹਾਨੂੰ ਉਸ ਪਰਮਾਤਮਾ ਦਾ, ਉਸ ਹਰੀ ਦਾ ਨਾਮ ਜਿਹੜਾ ਆ, ਉਹ ਤੁਹਾਡੇ ਤੋਂ ਵਿਸਾਰ ਦਵੇ, ਉਹ ਮਾਇਆ ਆ। ਕਿਸੇ ਵੀ ਚੀਜ਼ ਦਾ ਜੁੜਾਵ। ਆਏ ਦਾ ਤੁਹਾਨੂੰ ਕਿਸੇ ਚੀਜ਼ ਦਾ ਮਿਲੇ ਦਾ ਬਹੁਤੀ ਖੁਸ਼ੀ ਨਾ ਹੋਵੇ ਤੇ ਉਹਦੇ ਗਏ ਦਾ ਦੁੱਖ ਨਾ ਹੋਵੇ, ਸਮ ਕਰ ਕਰਕੇ ਜਾਣੋ ਤੁਸੀਂ, ਠੀਕ ਹੈ? ਤੇ ਆਪਣੀ ਅਵਸਥਾ ਨੂੰ ਚੜ੍ਹਦੀ ਕਲਾ 'ਚ ਰੱਖੋ ਤੇ ਕਿਸੇ ਦੇ ਮਾਣ ਅਪਮਾਨ ਦਾ ਤੁਹਾਡੇ ਤੇ ਇਫੈਕਟ ਨਾ ਪਵੇ। ਤੁਸੀਂ ਆਪਣੇ ਨਿਰੋਲ ਆਨੰਦ ਦੇ ਵਿੱਚ ਉਸੇ ਤਰੀਕੇ ਉਹਦਾ ਸ਼ੁਕਰਾਨਾ ਕਰੋ ਵੀ ਪਰਮਾਤਮਾ ਤੇਰਾ ਸ਼ੁਕਰ ਹੈ, ਦਿਨ ਬਹੁਤ ਸੋਹਣਾ ਗੁਜ਼ਰਿਆ। ਤੇ ਜਿਵੇਂ ਜੋ ਤੁਧ ਭਾਵੈ ਸਾਈ ਭਲੀ ਕਾਰ, ਜਿਵੇਂ ਤੈਨੂੰ ਭਾਉਂਦਾ ਉਵੇਂ ਕਰ।
ਉਵੇਂ ਕਰ।
ਹਾਂ, ਇਹ ਹੈ ਧਰਮ।
ਭੂਤ ਪ੍ਰੇਤ ਹੁੰਦੇ ਨੇ? ਤੁਸੀਂ
ਸਭ ਕੁਝ ਹੁੰਦਾ ਹੈ।
ਭੂਤ ਪ੍ਰੇਤ ਕਈ ਵਾਰ
ਭੂਤ ਪ੍ਰੇਤ ਜਿੰਦਾ ਰੂਪ ਚ ਵੀ ਹੁੰਦੇ ਆ।
ਜਿੰਦਾ ਰੂਪ ਚ ਕਿੱਦਾਂ ਹੁੰਦੇ?
ਹੁਣ ਦੇਖੋ, ਜਿਹੜੇ ਬੰਦੇ ਆਮ ਨਾਰਮਲ ਲੋਕਾਂ ਨੂੰ ਜਾ ਕੇ ਮਾਰ ਦਿੰਦੇ ਆ, ਉਹ ਭੂਤਾਂ ਤੋਂ ਘੱਟ ਥੋੜੀ ਆ, ਕਤਲ ਕਰ ਦਿੰਦੇ ਆ।